ਦੇਖੋ ਬਾਈ ਦੋਸਤੋ, ਸਾਈਂ ਕਿਰਪਾ ਸਟੇਬਲ ਵਾਲਿਆਂ ਦੇ ਜਾਨਵਰ। ਸਭ ਤੋਂ ਪਹਿਲਾਂ ਸੋਨੂੰ ਆਪਾਂ ਸਟੈਲੀਅਨ ਘੋੜਾ ਦਿਖਾਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਘੋੜਾ ਲੈ ਕੇ ਪਹੁੰਚੇ ਆ ਮੰਡੀ 'ਚ ਜੀ।
ਹਾਂਜੀ, ਘੋੜਾ ਹੈ ਜੀ, ਇੱਕ ਘੋੜੀ ਹੈ ਆਪਣੇ ਕੋਲ।
ਇੱਕ ਘੋੜੀ ਹੈ, ਤੇ ਇਹ ਤੋਂ ਇਲਾਵਾ ਜੀ?
ਇਹ ਤੋਂ ਇਲਾਵਾ ਆਪਣੇ ਕੋਲ ਅਫਰੀਕਨ ਬਰੀਡ ਦੀ ਬੱਕਰੀਆਂ ਜੀ, south African Boer.
African African Boer ਜਿਹਨੂੰ ਕਹਿੰਦੇ ਆ, ਉਸ ਨਸਲ ਦੀਆਂ ਬੱਕਰੀਆਂ ਹੈ।
Boer ਜੀ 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 ਹਾਂਜੀ।
ਠੀਕ ਆ, ਤੇ ਇਹਦੀ ਡਿਟੇਲ ਦੱਸੋ ਬਾਈ ਜੀ ਸਭ ਤੋਂ ਪਹਿਲਾਂ ਤਾਂ ਆਪਣੇ ਸਟੈਲੀਅਨ ਦੀ।
ਇਹ ਸਰ ਅਸ਼ਵ ਅਧਿਰਾਜ ਸੀ ਜੀ, ਹੁਣ ਤਾਂ ਸ਼ਾਂਤ ਹੋ ਗਿਆ ਘੋੜਾ, ਉਹਦਾ ਬੱਚਾ ਹੈ ਜੀ।
ਅੱਛਾ ਜੀ। ਅੱਛਾ ਜੀ। ਠੀਕ ਆ ਜੀ।
ਤੇ ਲਗਭਗ ਉਮਰ ਹੋ ਗਈ ਜੀ ਸਾਢੇ ਕੁ ਪੰਜ ਸਾਲ ਦਾ ਹੈ।
ਸਾਢੇ ਪੰਜ ਸਾਲ ਦਾ।
ਹਾਂਜੀ, ਬਸ ਸਟੈਲੀਅਨ ਕੈਟੇਗਰੀ ਸਮਝ ਲਓ ਆਇਆ ਹੀ ਹੈ, ਹੁਣ ਸਟੈਲੀਅਨ ਬਣਿਆ।
ਠੀਕ ਆ, ਠੀਕ ਆ।
ਹਾਂਜੀ,
ਤੇ ਹੁਣ ਤੱਕ ਕਿੰਨੀਆਂ ਘੋੜੀਆਂ ਤੇ ਛੱਡਤਾ?
ਹਜੇ ਫਿਲਹਾਲ ਆਪਣੇ ਕੋਲ ਆਏ ਬਾਅਦ ਆਪਣੇ ਕੋਲ ਚਾਰ ਕੁ ਮਹੀਨੇ ਹੋਏ ਆ, ਹਜੇ ਨਹੀਂ ਛੱਡਿਆ ਕਿਸੇ ਤੇ।
ਅੱਛਾ, ਤੇ ਕੋਈ ਕਨਫਰਮ ਵੀ ਚੈੱਕ ਪਾਸ ਹੈ ਨਹੀਂ?
ਹਾਂਜੀ,
ਇਹ ਤੋਂ ਹੈਗੇ ਆ ਰਿਜ਼ਲਟ ਪਹਿਲਾਂ?
ਪਹਿਲੋਂ ਇਹਦੇ ਰਿਜ਼ਲਟ ਹੈਗੇ ਆ ਜੀ। ਹਾਂਜੀ ਹਾਂਜੀ, ਮੇਰੇ ਕੋਲ ਮੇਰੇ ਕੋਲ ਆਏ ਬਾਅਦ ਅਸੀਂ ਹਜੇ ਨਹੀਂ ਕ੍ਰਾਸ ਕਰਾਇਆ, ਕਿਸੇ ਵੀ ਮੀਟਿੰਗ ਨਹੀਂ ਹੋਈ ਹਜੇ, ਪਰ ਪਹਿਲੋਂ ਇਹਦੇ ਰਿਜ਼ਲਟ ਹੈਗੇ ਆ।
ਤੁਹਾਡੇ ਕੋਲੇ ਨਹੀਂ ਹਜੇ ਕਰਾਇਆ ਨਹੀਂ ਹੈ। ਅੱਛਾ, ਤੇ ਹੁਣ ਤਾਂ ਸ਼ੁਰੂ ਕਰਨੀ ਹੋਊ ਮੀਟਿੰਗ?
ਹਾਂਜੀ, ਕਰਾਂਗੇ ਬਸ, ਕਿਉਂਕਿ ਆਏ ਹੁਣੇ ਦੋ ਤਿੰਨ ਮਹੀਨੇ ਹੋਏ, ਪਹਿਲਾਂ ਜਾਨਵਰ ਆਉਂਦਾ ਹੈ, ਥੋੜ੍ਹਾ ਸੈੱਟ ਹੁੰਦਾ ਹੈ ਫਾਰਮ ਤੇ।
ਠੀਕ।
ਹਾਂਜੀ, ਪਹਿਲਾਂ ਸਾਂਭ ਸੰਭਾਲ ਕਰਨੀ ਸੀ ਜੀ, ਪਹਿਲਾਂ ਆਪਦੇ ਨਾਲ ਥੋੜ੍ਹਾ ਜਿਹਾ ਜ਼ਰੂਰੀ ਹੋ ਜਾਂਦਾ ਵੀ ਸੈੱਟ ਹੋ ਜੇ ਜਾਨਵਰ।
ਅੱਛਾ, ਤੁਸੀਂ ਆਖਿਆ ਵੀ ਸਾਂਭ ਸੰਭਾਲ ਕਰਕੇ ਜ਼ਰੂਰੀ ਆ, ਜ਼ਰੂਰੀ ਆ। ਹਾਂ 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 ਹਾਂ।
ਹਾਂਜੀ
ਤੇ ਹੁਣ ਤਾਂ ਪੂਰਾ ਹੀ ਬਾਈ ਚੰਗਾ ਬਣ ਗਿਆ।
ਹਾਂਜੀ, ਹੁਣ ਤਿਆਰ ਹੈ ਜੀ, ਹੁਣ ਮੀਟਿੰਗ ਨੂੰ ਤਿਆਰ ਹੈ।
ਹਾਂ ਹਾਂ। ਤੇ ਫਿਰ ਕੋਈ ਮੀਟਿੰਗ?
ਆਏ ਹੈ ਜੀ ਪੰਜ ਸੱਤ ਮੀਟਿੰਗ ਦੇ ਕਨਫਰਮੇਸ਼ਨ ਹੋਏ ਹੈ, ਕਰਾਵਾਂਗੇ ਜੀ ਹੁਣ।
ਅੱਛਾ, ਤੇ ਕੋਈ ਫੀਸ ਵਗੈਰਾ ਦਾ ਸੋਚਿਆ?
ਫੀਸ ਜੀ ਫਿਲਹਾਲ ਤਾਂ ਆਪਾਂ ਕਿਸਾਨ ਵਾਸਤੇ ਖੁੱਲ੍ਹਾ ਛੱਡਿਆ, ਜਿਹੜਾ ਖੁਸ਼ੀ ਨਾਲ ਜਿਹੜਾ ਦੇ ਗਿਆ ਉਹੀ ਰੱਖਾਂਗੇ।
ਅੱਛਾ
ਫਿਲਹਾਲ ਆਪਾਂ ਸਿਰਫ ਇਹਦੀ ਮੀਟਿੰਗ ਕਰਾਉਣੀ ਹੈ, ਰਿਜ਼ਲਟ ਦੇਣੇ,
ਅੱਛਾ, ਰਿਜ਼ਲਟ ਦੇਖ ਤੇ ਨਾਮ ਕਮਾਉਣਾ।
ਨਾਮ ਕਮਾਉਣਾ।
ਪੈਸਾ ਲੋਕਾਂ ਨੇ ਕਮਾਇਆ ਤਾਂ ਕਮਾਇਆ ਹੋਊਗਾ, ਆਪਾਂ ਯਾਰੀਆਂ ਕਮਾਉਣੀਆਂ।
ਹਾਂਜੀ, ਪੈਸਾ ਤਾਂ ਜਦੋਂ ਰੱਬ ਨੇ ਦੇਣਾ ਆਪੇ ਬਹੁਤ ਦੇ ਦੇਣਾ ਜੀ।
ਹਾਂ, ਐਂ ਕਰਦਾ ਬਾਈ, ਸ਼ੌਂਕ ਨਾਲ ਰੱਖਿਆ।
ਹਾਂਜੀ,
ਠੀਕ ਆ, ਤੇ ਠੀਕ ਆ।
ਰਾਈਡਿੰਗ ਬਹੁਤ ਵਧੀਆ ਕਰਾਉਂਦਾ। ਹਾਂਜੀ,
ਤੇ ਆਪ ਇਹ ਕਿਹੜੀ ਬਲੱਡ ਲਾਈਨ ਚੋਂ ਆ?
ਇਹ ਦੀਵਾਨਾ ਲਾਈਨ ਹੈ ਜੀ।
ਦੀਵਾਨਾ ਲਾਈਨ।
ਹਾਂਜੀ,
ਠੀਕ ਆ। ਤੇ ਇਹਦਾ ਨਾਮ ਕੀ ਰੱਖਿਆ ਬਾਈ?
ਇਹਦਾ ਨਾਮ ਹੈ ਜੀ ਅਸ਼ਵ ਅਪਾਰ ਸ਼ਕਤੀ।
ਅੱਛਾ,
ਇਹਦੇ ਜਿਹੜੇ ਸ਼ਕਤੀ ਵਾਲੇ ਕੰਮ ਵੇਖ ਕੇ ਸਾਨੂੰ ਲੱਗਿਆ ਵੀ ਇਹਨੂੰ ਅਪਾਰ ਸ਼ਕਤੀ ਜੱਚਦਾ ਹੈ ਜੀ।
ਠੀਕ ਆ,
ਪੂਰਾ ਦਿਨ ਬੁੜਕਦਾ ਜੀ, ਕਦੇ ਨਹੀਂ ਥੱਕਦਾ ਨਹੀਂ। ਤੁਸੀਂ ਸ਼ਾਮ ਤਾਈਂ ਇੱਥੇ ਰਹੋ, ਜਿੰਨੀ ਵਾਰੀ ਕੋਈ ਘੋੜੀ ਲੰਘੀ ਓਨੀ ਵਾਰੀ ਆਵਾਜ਼ ਮਾਰੂਗਾ ਜੀ।
ਠੀਕ ਹੈ। ਤੇ ਸਵਾਗਤ ਕਰਦਾ ਮੇਲੇ 'ਚ ਆਏ ਗਏ ਦਾ।
ਪੂਰਾ ਸਵਾਗਤ ਕਰਦਾ ਜੀ। ਆਏ ਜਦੋਂ ਆਏ ਸੀ ਉਦੋਂ ਵੀ ਇਹਨੇ ਪੂਰੀ ਰੌਣਕਾਂ ਲਾਈਆਂ ਸੀ ਜੀ।
ਠੀਕ ਆ, ਠੀਕ ਆ। ਤੇ ਬਾਈ ਇਹਦੀ ਹਾਈਟ?
ਹਾਈਟ ਜੀ ਬਾਹਠ ਹੈ।
ਬਾਹਠ।
ਹਾਂਜੀ,
ਠੀਕ ਆ। ਤੇ ਹੁਣ ਜੇ ਕੋਈ ਭਰਾ ਤੁਹਾਡੇ ਨਾਲ ਸੰਪਰਕ ਕਰੇ, ਘੋੜੀ ਮੇਟ ਕਰਾਉਣੀ ਹੋਵੇ, ਹੁਣ ਛੱਡ ਦਿਓਗੇ?
ਬਿਲਕੁਲ ਛੱਡ ਦਾਂਗੇ।
ਠੀਕ ਆ। ਲਓ ਮਿੱਤਰੋ, ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ, ਤੇ ਇੱਕ ਵਾਰੀ ਨੰਬਰ ਬੋਲ ਵੀ ਦੇ ਬਾਈ।
ਨੌਂ ਛੇ ਚਾਰ ਨੌਂ ਛੇ ਛੇ ਨੌਂ ਨੌਂ ਛੇ ਛੇ।
ਠੀਕ ਆ।
ਕੋਈ ਵੀ ਕਿਸਾਨ ਭਰਾ ਆਊਗਾ, ਉਹਨਾਂ ਵਾਸਤੇ ਕੋਈ ਫੀਸ ਨਹੀਂ ਹੈ।
ਅੱਛਾ,
ਆਪਦੀ ਖੁਸ਼ੀ ਨਾਲ ਜਿਹੜਾ ਘੋੜੇ ਨੂੰ ਦੇ ਜਾਣਗੇ, ਸ਼ਗਨ ਪਾ ਦੇਣਗੇ, ਉਹੀ ਰੱਖਾਂਗੇ ਬਸ
ਠੀਕ ਆ। ਦਿਲਦਾਰੀਆਂ ਕਮਾਉਣੀਆਂ ਯਾਰੀਆਂ, ਵਾਕਈ ਦਿਲਦਾਰ ਬੰਦਾ ਬਾਈ।
ਜੀ।
ਜਿਵੇਂ ਆਪਣੇ ਚੈਨਲ ਦਾ ਨਾਮ ਆ ਮਿੱਤਰੋ ਦਿਲਦਾਰ ਬੰਦੇ, ਤੇ ਇਹ ਭਰਾ ਵੀ ਦਿਲਦਾਰ ਬੰਦਾ ਹੀ ਆ, ਯਾਰੀਆਂ ਹੀ ਪਕਾਉਣੀਆਂ। ਕਹਿੰਦਾ ਆ ਜਾ ਬਾਈ, ਅੱਗੇ ਆ ਜਾ ਫਿਰ।
ਆ ਇਹਦੇ ਘੋੜੇ ਦਾ ਬੈਨਰ ਲੱਗਿਆ ਵਾ ਦੋਸਤੋ, ਦੇਖ ਲਓ, ਨਾਲੇ ਨੰਬਰ ਆ ਗਿਆ ਇਹਦੇ 'ਚ।
ਇਹਦਾ ਫਾਦਰ ਹੋ ਗਿਆ ਜੀ, ਸੇਮ ਕਾਪੀ ਹੈ ਫਾਦਰ ਦੀ।
ਅੱਛਾ, ਠੀਕ ਹੈ ਜੀ, ਠੀਕ ਹੈ। ਤੇ ਬਾਈ ਦਾ ਨੰਬਰ ਵੀ ਕਰ ਲਓ ਨੋਟ, ਬਾਕੀ ਆਪਾਂ ਸਕਰੀਨ ਤੇ ਲਾ ਹੀ ਦੇਵਾਂਗੇ, ਵੀਡੀਓ 'ਚ ਲੱਗ ਜੂ ਨੰਬਰ। ਤੇ ਆਹ ਘੋੜੀ ਆ ਗਈ, ਇਹ ਫੋਰ ਸੇਲ ਆ ਕੇ?
ਆਹ ਘੋੜੀ ਹੈ ਜੀ ਆਪਣੀ, ਇਹ ਗੱਭਣ ਹੈ। ਨਹੀਂ ਜੀ, ਸੇਲ ਵਾਸਤੇ ਨਹੀਂ ਹੈ, ਇਹ ਤਾਂ ਵੈਸੇ ਮੇਲਾ ਦਿਖਾਉਣਾ ਸੀ।
ਅੱਛਾ, ਵੈਸੇ ਮੇਲਾ ਹੀ ਦਿਖਾਉਣ ਲਿਆਏ ਆ।
ਇਹ ਦੋਵੇਂ ਇਕੱਠੇ ਜੀ ਜ਼ਿਆਦੇ ਲਾਉਂਦੇ ਆ ਤੇ ਇਹਨੂੰ ਵੀ ਲੈ ਆਏ ਤਾਂ ਕਰਕੇ।
ਹਾਂ ਹਾਂ ਹਾਂ, ਫਿਰ ਘਰੇ ਇਕੱਠੇ ਖੜੇ ਆ ਨਾ,
ਹਾਂ, ਇਹ ਛੇ ਮਹੀਨੇ ਦੀ ਗੱਭਣ ਹੈ ਜੀ। ਉਹ ਨੀਲ ਕਮਲ ਘੋੜਾ ਨੀਲਾ ਜਿਹੜਾ ਪਿੱਛੇ ਦਿਖਦਾ ਹੈ,
ਜਿਹੜਾ ਪਿੱਛੇ ਉਹ ਉਧਰ ਖੜਾ ਨਾ ਦੂਜੇ ਟੈਂਟ ਤੇ, ਉਹ ਉਹ ਤੋਂ ਗੱਭਣਾ ਛੇ ਮਹੀਨੇ ਦੀ।
ਹਾਂਜੀ, ਉਹ ਤੋਂ ਗੱਭਣ ਹੈ ਜੀ ਛੇ ਮਹੀਨੇ ਦੀ। ਹਾਂਜੀ
ਠੀਕ ਆ, ਚੱਲ ਫਿਰ ਇਹ ਕਿਹੜਾ ਸੇਲ ਆ, ਆਪਾਂ ਫਿਰ ਬਾਹਲਾ ਇਹਦੇ ਬਾਰੇ ਨਹੀਂ ਗੱਲਬਾਤ ਕਰਦੇ, ਸ਼ੌਂਕ ਨਾਲ ਰੱਖੀ ਆ।
ਜੀ ਜੀ ਹਾਂਜੀ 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 ਬਿਲਕੁਲ।
ਤੇ ਇਹ ਤੋਂ ਇਲਾਵਾ ਆਪਣੀਆਂ ਆ ਗਈਆਂ ਬੱਕਰੀਆਂ ਹਨਾ, ਦੇਖਿਓ ਬਾਈ ਮਾੜਾ ਜਿਹਾ ਵੀਡੀਓ ਬਣਾ ਦਈਏ ਆਪਾਂ ਅਫਰੀਕਨ ਬੋਰ ਬੱਕਰੀਆਂ ਦੀ।
ਇਹ ਹੈ ਜੀ ਆਪਣੇ ਕੋਲ ਮੇਨ, ਇਹ ਹੈ ਜੀ ਸਾਊਥ ਅਫਰੀਕਨ ਬੋਰ।
ਅੱਛਾ
ਇਹ ਇੰਡੀਆ ਚ ਆਈ ਸੀ ਜੀ ਉੱਨੀ ਸੌ ਬਾਨਵੇਂ ਚ।
ਅੱਛਾ,
ਇੱਕ ਮਹਾਰਾਸ਼ਟਰ ਚ ਕੰਪਨੀ ਹੈ ਜੀ ਨਿਮਕਰ ਸੀਡਸ ਦੇ ਨਾਮ ਤੋਂ, ਉਹਨਾਂ ਕੋਲ ਰਿਸਰਚ ਇੰਸਟੀਚਿਊਟ ਹੈਗਾ, ਤੇ ਉੱਨੀ ਸੌ ਬਾਨਵੇਂ ਚ ਭਰੂਣ ਐਮਬ੍ਰੀਓ ਲੈ ਕੇ ਆਏ ਸੀ ਜੀ।
ਠੀਕ ਆ ਜੀ, ਠੀਕ ਆ ਜੀ। ਅੱਛਾ ਜੀ,
ਉਹਨਾਂ ਤੋਂ ਗਾਂਹ ਵਧਾ ਕੇ ਹੁਣ ਇੰਡੀਆ 'ਚ ਇਹ ਬਰੀਡ ਹੈਗੀ ਹੈ।
ਅੱਛਾ। ਹੁਣ ਇੰਡੀਆ 'ਚ ਕਿੰਨੀ ਕੁ ਬਰੀਡ ਆ ਇਹ?
ਤੇ ਪਿਛਲੇ ਹੁਣ ਹੋਣਗੇ ਜੀ ਪੰਜਾਹ ਹਜ਼ਾਰ ਜਾਨਵਰ ਤਾਂ ਹੋਣਗੇ ਜੀ।
ਪੰਜਾਹ ਹਜ਼ਾਰ ਹੋਣਗੇ। ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ,
ਪੰਜਾਬ 'ਚ ਜੀ ਸਾਡੇ ਦਿੱਤੇ ਹੋਏ ਲਗਭਗ ਪੰਜ ਸਾਢੇ ਪੰਜ ਸੌ ਜਾਨਵਰ ਤਾਂ ਸਾਡੇ ਕੋਲੋਂ ਗਏ ਹੋਏ ਆ ਜੀ।
ਤੁਹਾਡੇ ਕੋਲੋਂ ਗਿਆ।
ਹਾਂਜੀ, ਪੰਜਾਬ, ਹਰਿਆਣਾ, ਰਾਜਸਥਾਨ ਮਿਲਾ ਲਈਏ, ਮਤਲਬ ਆਪਣੀ ਇੱਧਰ ਗੰਗਾਨਗਰ ਬੈਲਟ ਲੈ ਲਈਏ ਤੇ ਰਾਜਸਥਾਨ ਦੀ ਤੇ ਹਰਿਆਣਾ ਪੰਜਾਬ।
ਠੀਕ ਆ, ਠੀਕ ਆ, ਠੀਕ ਆ। ਬਾਕੀ ਬਾਈ ਇਹ ਫਿਰ ਮੀਟ ਮੂਟ ਦੇ ਕੰਮ ਆਉਂਦੀ ਆ ਕਿ ਇਹਦੇ ਮੇਮਣੇ ਮੂਮਣੇ ਵੀ ਚੰਗੇ ਵਿਕਦੇ ਆ?
ਵੈਸੇ ਤਾਂ ਸਰ ਇਹ ਦੁਨੀਆ 'ਚ ਫੇਮਸ ਤਾਂ ਮੀਟ ਵਾਸਤੇ ਹੀ ਹੈ, ਪਰ ਫਿਲਹਾਲ ਇੰਡੀਆ ਹਜੇ ਵੀ ਬਰੀਡਿੰਗ ਤੇ ਹੀ ਕੰਮ ਕਰ ਰਿਹਾ, ਕਿਉਂਕਿ ਹਜੇ ਪੋਪੂਲੇਸ਼ਨ ਘੱਟ ਹੀ ਆ।
ਅੱਛਾ, ਠੀਕ ਆ ਜੀ।
ਵੈਸੇ ਪੋਪੂਲੇਸ਼ਨ ਇਹਦਾ ਜਿਹੜਾ ਮੀਟ ਹੈ ਦੁਨੀਆ 'ਚ ਸਭ ਤੋਂ ਫੇਮਸ ਹੈ ਜੀ।
ਤੇ ਜਿਵੇਂ ਬਾਈ ਆ ਜਿਹੜੀ ਖੜੀ ਆ ਹੁਣ, ਇਹ ਕਿੰਨੇ ਚਿਰ ਦੀ ਹੋ ਗਈ ਹੋ?
ਜੀ, ਇਹ ਸਾਲ ਦੇ ਨੇੜੇ ਤੇੜੇ ਹੈ ਜੀ।
ਸਾਲ ਦੇ ਨੇੜੇ ਤੇੜਾ।
ਹਾਂ, ਇਹ ਪਾਠੀ ਹੈ ਜੀ।
ਹੁਣ ਇਹ ਗੱਭਣ ਹੋ ਗਈ ਕਿ ਨਹੀਂ?
ਨਹੀਂ, ਹਜੇ ਖਾਲੀ ਹੈ ਜੀ, ਹਜੇ ਕ੍ਰਾਸ ਕਰਾ ਅਸੀਂ ਡੇਢ ਸਾਲ।
ਅੱਛਾ, ਤੇ ਪਾਉਣਾ ਫਿਰ ਇਹਨਾਂ ਨੂੰ ਕੀ ਆ, ਪੇਟ ਜਿਹਾ ਵੇਖ ਕੇ ਮੈਂ ਤਾਂ ਇਹ ਗੱਭਣ ਹੋਊ ਇਹ।
ਨਹੀਂ, ਇਹ ਬਰੀਡ ਹੀ ਇਹੋ ਜਿਹੀ ਹੈ, ਨਿੱਗਰ ਬਰੀਡ ਹੈ ਜੀ, ਹਾਈਟ ਘੱਟ ਰੱਖਦੀ ਹੈ ਤੇ ਬੈਰਲ ਸਾਈਜ਼ ਵੱਡਾ ਇਹਨਾਂ ਦਾ।
ਨਿੱਗਰ ਬਰੀਡ ਆ, ਹਾਈਟ ਘੱਟ ਰਾ। ਠੀਕ ਆ, ਠੀਕ।
ਹਾਂਜੀ, ਇਸੇ ਕਰਕੇ ਫੇਮਸ ਹੈ ਜੀ।
ਤੇ ਜੇ ਇਹ ਹੁਣ ਕੋਈ ਮੇਲੇ 'ਚੋਂ ਤੇਰੇ ਕੋਲੇ ਭਰਾ ਆਵੇ, ਇਹਨੂੰ ਖਰੀਦਣੀ ਚਾਹੁੰਦਾ ਹੋਵੇ ਜਾਂ ਵੀਡੀਓ ਵੇਖ ਕੇ ਸੰਪਰਕ ਕਰੇ, ਤੇ ਕਿੰਨੇ ਕੁ ਦੀ ਛੱਡ ਦੇਂਗਾ ਇਹ, ਕਿੰਨੇ ਦੀ ਵਿੱਚ?
ਜੀ ਜੀ ਇਹ ਸਰ ਜਾਨਵਰ ਅਸੀਂ ਕੇਜੀ ਦੇ ਹਿਸਾਬ ਨਾਲ ਦਿੰਨੇ ਆ, ਸਾਢੇ ਬਾਰਾਂ ਸੌ ਰੁਪਏ ਕਿਲੋ ਦਾ ਰੇਟ ਹੈ।
ਅੱਛਾ,
ਵੀਹ ਕੇਜੀ ਤੋਂ ਪਲੱਸ ਜਾਨਵਰ ਲੈ ਸਕਦੇ ਕੋਈ ਵੀ, ਜਿੰਨਾ ਚੋਂ ਆ ਵੀ ਨਾਲ ਹੀ ਅਵੇਲੇਬਲ ਹੈ।
ਠੀਕ ਆ, ਠੀਕ ਠੀਕ।
ਯਾਨੀ ਪੱਚੀ ਹਜ਼ਾਰ ਤੋਂ ਪੱਠ ਸਟਾਰਟ ਹੋ ਜਾਂਦੀ ਹੈ ਜੀ।
ਪੱਠ ਦਾ ਰੇਟ ਆ ਪੱਚੀ ਹਜ਼ਾਰ।
ਹਾਂਜੀ, ਉੱਪਰ ਤੱਕ ਇਹ ਸੱਤਰ ਕੇਜੀ ਤੱਕ ਸਾਡੇ ਕੋਲ ਐਨੀਮਲ ਅਵੇਲੇਬਲ ਹੈ ਜੀ, ਵੱਡੇ ਐਨੀਮਲ।
ਠੀਕ ਆ। ਜਿਹੜੀ ਪੱਚੀ ਹਜ਼ਾਰ ਦੀ ਪੱਠ ਦੇਵੋਗੇ ਉਹ ਕਿੰਨੇ weight ਦੀ ਹੋਊ?
ਉਹ ਲਗਭਗ ਵੀਹ ਕੇਜੀ ਦੀ weight ਵੀਹ ਕੇਜੀ ਹੋਊਗਾ, ਉਮਰ ਉਹਦੀ ਪੰਜ ਕੁ ਮਹੀਨਿਆਂ ਦੀ ਮੰਨ ਕੇ ਚੱਲੋ ਹੋਊਗੀ, ਲਗਭਗ ਚਾਰ ਤੋਂ ਪੰਜ ਮਹੀਨੇ ਦੇ ਵਿੱਚ।
ਠੀਕ ਆ, ਠੀਕ ਠੀਕ ਆ। ਤੇ ਤੁਸੀਂ ਕਿੱਥੋਂ ਲੈ ਕੇ ਆਏ ਸੀ ਇਹ?
ਅਸੀਂ ਮਹਾਰਾਸ਼ਟਰ ਤੋਂ ਲਿਆਂਦੀ ਸੀ ਜੀ।
ਮਹਾਰਾਸ਼ਟਰ ਤੋਂ ਸਪੈਸ਼ਲ।
ਹਾਂਜੀ
ਠੀਕ ਆ। ਉਹ ਮਿੱਤਰੋ ਇੱਧਰ ਨਾ ਵਛੇਰੀ ਆ, ਉਹ ਵਛੇਰਾ ਉਹ ਹੋ ਗਿਆ ਸੀ, ਡਰ ਗਿਆ ਸੀ ਥੋੜਾ ਜਿਹਾ ਜਾਨਵਰ।
ਹਾਂਜੀ, ਉਹ ਚਾ ਜਾਨਵਰ ਦੇਖ ਕੇ ਚਮਕ ਜਾਂਦੇ ਜੀ ਜਾਨਵਰ, ਮੇਲੇ ਦਾ ਮਾਹੌਲ ਹੈ ਜੀ।
ਹਾਂ, ਮੇਲੇ ਦਾ ਮਾਹੌਲ ਹੀ ਇਸ ਤਰ੍ਹਾਂ ਦਾ ਹੁੰਦਾ।
ਤੇ ਆਪਣੀਆਂ ਬੱਕਰੀਆਂ ਵੀ ਉੱਠ ਖੜੀਆਂ ਹਨਾ।
ਹਾਂਜੀ ਹਾਂਜੀ, ਉਹ ਹੋ ਹੀ ਜਾਂਦਾ ਜੀ।
ਲਓ ਇੱਧਰ ਦੋ ਰਹਿ ਗਈਆਂ ਸੀ, ਇਹਨਾਂ ਤੇ ਵੀ ਮੈਂ ਤੁਹਾਡੀ ਝਾਤ ਮਰਾਉਣਾ।
ਹਾਂ, ਇਹ ਥੋੜੀ ਉਹ ਇਹ ਛੋਟੀ ਹੈ ਨਾ, ਇਹਨੂੰ ਥੋੜਾ ਕਈ ਵਾਰੀ ਮਾਰਦੇ ਆ ਤਾਂ ਇਹ ਦੋ ਬੰਨੀਆਂ ਤਾਂ ਕਰਕੇ।
ਠੀਕ ਆ। ਇਹ ਦੋਨੇ ਵੱਡੀਆਂ ਗਾ?
ਹਾਂ, ਇਹ ਜਿਵੇਂ ਫਾਰਮ ਤੇ ਤਾਂ ਇਹਨਾਂ ਦੇ ਅੱਡ ਅੱਡ ਬਾੜੇ ਆ ਉਮਰ ਦੇ ਹਿਸਾਬ ਨਾਲ, ਪਰ ਹੁਣ ਜਿਵੇਂ ਆ ਇੱਕੋ ਕੇਜ 'ਚ ਹੈ ਤਾਂ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ, ਕਈ ਵਾਰੀ ਜ਼ਿਆਦਾ ਜ਼ੋਰ ਦੀ ਟੱਕਰ ਟੁੱਕਰ ਮਾਰ ਦੇਣ ਤਾਂ ਨੁਕਸਾਨ ਦਾ ਡਰ ਲੱਗਦਾ ਜੀ।
ਅੱਛਾ ਅੱਛਾ, ਠੀਕ ਠੀਕ ਆ। ਤੇ ਜੇ ਕੋਈ ਹੁਣ ਤੁਹਾਡੇ ਕੋਲੋਂ ਘਰੇ ਤੁਹਾਡੇ ਫਾਰਮ ਤੇ ਕਿੰਨੇ ਨਾਗ ਆ ਗਏ?
ਆਪਣੇ ਕੋਲ ਸਵਾ ਕੁ ਸੌ ਜਾਨਵਰ ਹੈਗੇ ਜੀ।
ਸਵਾ ਸੌ ਜਾਨਵਰ ਆ।
ਹਾਂਜੀ,
ਤੇ ਕੋਈ ਖਰੀਦਣਾ ਚਾਹੁੰਦਾ ਹੋਵੇ ਤੇ ਹੁਣ ਤੁਸੀਂ ਦੇ ਸਕਦੇ ਹੋ ਜਾਨਵਰ?
ਬਿਲਕੁਲ ਜੀ, ਬਿਲਕੁਲ।
ਠੀਕ ਆ,
ਸਾਡੇ ਕੋਲ ਲਗਭਗ ਬਾਰਾਂ ਮਹੀਨੇ ਹਮੇਸ਼ਾ ਜਾਨਵਰ ਵੀਹ ਕੇਜੀ ਤੋਂ ਲੈ ਕੇ ਪੰਜਾਹ ਕੇਜੀ ਤੱਕ ਅਵੇਲੇਬਲ ਰਹਿੰਦੇ ਆ, ਗੱਬਣ ਵੀ ਤੇ ਖਾਲੀ ਵੀ, ਜਮਾਂ ਅਦੰਤ ਬੱਚੇ ਵੀ, ਵੱਡੀ ਦੂਜੇ ਤੀਜੇ ਸੂਏ ਵਾਲੀ ਫੀਮੇਲ ਵੀ, ਸਭ ਮਿਲ ਜੂਗਾ ਜੀ।
ਠੀਕ ਆ। ਤੇ ਹੁਣ ਤੱਕ ਇਹ ਤੁਸੀਂ ਕਿੱਥੋਂ ਕੁ ਤੱਕ ਵੇਚਤੀਆਂ, ਯਾਨੀ ਕਿ ਕਿੱਥੋਂ ਕੁ ਦੇ ਬੰਦੇ ਲੈ ਗਏ ਸੋਥੋਂ?
ਮੇਰੇ ਕੋਲ ਜੀ ਇੱਥੋਂ ਜੇ ਆਪਾਂ ਚੱਲੀਏ ਤਾਂ ਕਰਨਾਲ ਦੇ ਬੰਦੇ ਲੈ ਗਏ ਹੈ ਜੀ, ਯੂਪੀ ਤੋਂ ਵੀ ਇੱਕ ਵਾਰੀ ਗਏ ਹੈ, ਨੇਪਾਲ ਵੀ ਆਪਣੇ ਕੋਲੋਂ ਮਾਲ ਗਿਆ ਹੋਇਆ ਜੀ, ਤੇ ਬਾਹਰ ਹਾਂਜੀ ਨੇਪਾਲ ਤੱਕ ਗਿਆ ਜੀ, ਗੁਜਰਾਤ ਵੀ ਗਿਆ ਆਪਣੇ ਕੋਲੋਂ।
ਅੱਛਾ, ਠੀਕ ਆ ਜੀ। ਨੇਪਾਲ ਤੱਕ ਗਿਆ ਮਾਲ। ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਪਰ ਮੇਨ ਆਪਣੇ ਜਿਹੜੇ ਬਾਇਰ ਹੈ, ਕਿਉਂਕਿ ਆਪਣਾ ਬੇਸਿਕ ਜਿਹੜਾ ਬਿਜ਼ਨਸ ਆਪਾਂ ਐਕਚੁਅਲੀ ਕੀ ਹੁੰਦਾ, ਕਿਸਾਨ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਉਹ ਇਹ ਹੈ ਵੀ ਚਾਹੇ ਉਹ ਫਸਲ ਦੀ ਗੱਲ ਕਰ ਲਈਏ, ਜਾਨਵਰ ਦੀ, ਉਹਨੂੰ ਲੱਗਦਾ ਮੈਨੂੰ ਮਾਰਕੀਟਿੰਗ ਔਖੀ ਲੱਗਦੀ ਹੈ। ਕਿਸਾਨ ਦਾ ਇਹ ਕੰਮ ਹੁੰਦਾ ਵੀ ਬਾਜ਼ਾਰ ਜਾ ਕੇ ਮਾਲ ਵੇਚਣਾ ਔਖਾ ਲੱਗਦਾ ਚਾਰ ਬੰਦਿਆਂ ਨੂੰ, ਤੇ ਉਹਦੇ ਵਾਸਤੇ ਅਸੀਂ ਕੰਟਰੈਕਟ ਫਾਰਮਿੰਗ ਦਾ ਕੰਮ ਵੀ ਕਰਦੇ ਹਾਂ ਵੀ ਜੇ ਤੁਸੀਂ ਸਾਡੇ ਤੋਂ ਫੀਮੇਲ ਲੈ ਜਾਂਦੇ ਹੋ, ਉਹਨਾਂ ਦੇ ਗਾਂ ਜਿਹੜੇ ਬੱਚੇ ਹੋਣਗੇ ਉਹ ਅਸੀਂ ਪੁੱਠੇ ਖਰੀਦਣ ਦਾ ਐਗਰੀਮੈਂਟ ਕਰ ਲੈਂਦੇ ਹਾਂ, ਤੇ ਕਿਸਾਨ ਨੂੰ ਮਾਰਕੀਟਿੰਗ ਦੀ, ਸੇਲ ਦੀ ਸਮੱਸਿਆ ਵੀ ਮੁੱਕ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ
ਸਿਰਫ ਜਾਨਵਰ ਰੱਖਣੇ ਆ, ਸੰਭਾਲ ਕਰਨੀ ਹੈ ਤੇ ਬੱਚੇ ਪੈਦਾ ਕਰਾਉਣੇ।
ਜੀ। ਤੇ ਬਾਕੀ ਬਾਈ ਇਹਨਾਂ ਦਾ ਕਲਰ ਇਸ ਤਰ੍ਹਾਂ ਦਾ ਹੀ ਆਉਂਦਾ ਕਿ ਹੋਰ ਵੀ ਅਲੱਗ?
ਇਹ ਹਾਂਜੀ, ਵੈਸੇ ਮੇਨ ਇਹਨਾਂ ਦਾ ਕਲਰ ਇਹੀ ਹੈ, ਨੈਕ ਤਾਂ ਹੀ ਬਰਾਊਨ, ਡਾਰਕ ਬਰਾਊਨ ਕਲਰ ਹੋਊਗਾ, ਪਿੱਛੋਂ ਚਿੱਟੀ ਹੋਊਗੀ।
ਤੇ
ਇਹਨਾਂ ਚੋਂ ਇੱਕ ਆਉਂਦੀ ਹੈ ਜੀ ਰੈੱਡ ਕਾਲਾ ਹਰੀ ਕਹਿੰਦੇ ਆ, ਉਹ ਪੂਰੀ ਲਾਲ ਹੁੰਦੀ ਹੈ। ਉਹ ਇਹਨਾਂ ਚੋਂ ਮੰਨ ਲਓ ਵੀ ਕੋਈ ਸੌ ਬੱਚਿਆਂ ਚੋਂ ਕੋਈ ਇੱਕ ਦੋ ਬੱਚੇ ਨਿਕਲਦੇ ਜਾਂ ਪੂਰੇ ਲਾਲ ਹੁੰਦੇ ਆ ਜਿਹੜੇ।
ਠੀਕ ਹੈ, ਠੀਕ ਹੈ ਜੀ। ਤੇ ਜਿਹੜੇ ਇਹਨਾਂ ਦਾ ਬਰੀਡਰ ਰੱਖੇ ਆ ਤੁਸੀਂ ਬੱਕਰੇ, ਤੇ ਉਹ ਫਾਰਮ ਤੇ ਆਪਣੇ ਇੱਥੇ ਨਹੀਂ ਲੈ ਕੇ ਆਏ ਕੋਈ?
ਜੀ ਹਾਂਜੀ, ਉਹ ਫਾਰਮ ਤੇ। ਹਾਂਜੀ, ਨਹੀਂ ਜੀ, ਇੱਥੇ ਕੱਦ ਹਾਂ ਬਸ ਲੈਂਥ ਵੱਧਦੀ ਹੈ ਇਹਨਾਂ ਦੀ ਜ਼ਿਆਦਾ।
ਤੇ ਉਹਨਾਂ ਦਾ ਵੀ ਕੱਦ ਕਾਠ ਇੰਨਾ ਕੀ ਰਹਿੰਦਾ?
ਹੁਣ ਜਿਵੇਂ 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 ਇਹ ਉਮਰ ਵਧਾਊਗੀ, ਹਾਂ ਇਹਦੀ ਲੈਂਥ ਵਧੀ ਜਾਊਗੀ, ਹਾਈਟ, ਹਾਂ ਹਾਈਟ ਨਹੀਂ ਜ਼ਿਆਦਾ ਵਧਾਉਂਦੇ।
ਚੌੜੇ ਜਿਹੇ ਹੋਈ ਜਾਂਦੇ ਆ, ਲੰਬਾਈ ਵਧੂ ਤੇ ਚੜਾਈ ਵਧੂ, ਹਾਈਟ ਨਹੀਂ ਵੱਧਦੀ। ਤੇ ਸੇਮ ਕਹਿਣ ਤੋਂ ਭਾਵ ਵੀ ਬੱਕਰਾ ਵੀ ਐਡਾ ਕੀ ਰਹਿੰਦਾ ਉੱਚ ਉਚਾਈ 'ਚ?
ਹਾਂ, ਉਚਾਈ ਥੋੜਾ ਉੱਨੀ ਵੀਹ ਦਾ ਫਰਕ ਹੋ ਜਾਂਦਾ ਜੀ, ਥੋੜਾ ਜਿਹਾ ਉੱਚਾ ਹੁੰਦਾ ਇਹ ਤੋਂ।
ਥੋੜਾ ਘਣਾ ਫਰਕ ਫਿਰ ਵੀ ਨਰ ਤੇ ਉਹਦਾ ਫਰਕ ਤਾਂ ਪੈਣਾ ਹੀ ਆ।
ਹਾਂ, ਬਾਕੀ ਵੈਸੇ ਹਾਂ ਉਹਦਾ ਵਜਨ ਦਾ ਫਰਕ ਹੈ ਜੀ, ਬੱਕਰਾ ਲੈ ਜਾਂਦਾ ਸਵਾ ਕੁਇੰਟਲ ਤਾਂ ਹੀ ਲੈ ਜਾਂਦਾ ਜੀ।
ਠੀਕ ਆ ਜੀ, ਠੀਕ ਆ, ਠੀਕ। ਲਓ ਮਿੱਤਰੋ, ਕਰ ਦਿਓ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ, ਜੇ ਕਿਸੇ ਨੇ ਅਫਰੀਕਨ ਬੋਰ, ਅਫਰੀਕਨ ਬੋਰ ਹੀ ਆ ਬਾਈ, ਕਿਉਂਕਿ ਸਾਡੇ ਤਾਂ।
ਅਫਰੀਕਨ ਬੋਰ, ਹਾਂਜੀ, ਅਫਰੀਕਨ ਲੈਂਗੁਏਜ ਜਿਹੜੀ ਭਾਸ਼ਾ ਅਫਰੀਕਨ, ਉਹ 'ਚ ਬੋਰ ਦਾ ਮਤਲਬ ਕਿਸਾਨ ਹੁੰਦਾ ਜੀ, ਤੇ ਬੇਸਿਕਲੀ ਅਫਰੀਕਾ ਦੇ ਕਿਸਾਨ ਦੀ ਬੱਕਰੀ ਹੈ ਜੀ ਇਹ।
ਅੱਛਾ ਅੱਛਾ, ਠੀਕ ਆ, ਸਮਝ ਗਏ। ਜਿਵੇਂ ਆਪਣੇ ਪੰਜਾਬ 'ਚ ਤਾਂ ਇੱਧਰ ਬੀਟਲ ਬੂਟਲ ਚੱਲਦੀ ਆ, ਜਾਂ ਆਪਾਂ ਉਹ ਪਹਾੜੀ ਕਹਿ ਦਿੰਦੇ ਆ ਨਾ, ਖੜੇ ਕੰਨਾਂ ਵਾਲੀ।
ਬੀਟਲ ਚੱਲਦੀ ਹੈ, ਹਾਂਜੀ ਹਾਂਜੀ, ਪਹਾੜੀ ਵਿੱਚ।
ਠੀਕ ਆ। ਤੇ ਇੱਕ ਵਾਰੀ ਆਪਣਾ ਬਾਈ ਫੋਨ ਨੰਬਰ ਜ਼ਰੂਰ ਬੋਲ ਦੇ ਫੇਰ।
ਹਾਂਜੀ, nine six four nine double six double nine double six, ਛਿਆਨਵੇਂ ਉਣੰਜਾ ਛਿਆਹਠ ਨੜਿਨਵੇਂ ਛਿਆਹਠ।
ਠੀਕ ਆ, ਤਾਂ ਧੰਨਵਾਦ ਬਾਈ ਜੀ, ਤੁਸੀਂ ਬਹੁਤ ਬਹੁਤ ਸਮਾਂ ਕੱਢਿਆ। ਤੇ ਕਰ ਦਿਓ ਮਿੱਤਰੋ ਵੀਡੀਓ ਨੂੰ ਸ਼ੇਅਰ, ਤੇ ਬਾਈ ਪੂਰਾ ਦਿਲਦਾਰ ਬੰਦਾ, ਖਿੱਚ ਕੇ ਇਹਦੀ ਵੀਡੀਓ ਸ਼ੇਅਰ ਕਰ ਦਿਓ।
thank you ਜੀ, ਤੁਸੀਂ ਆਏ, ਤੁਹਾਡਾ thank you, ਤੁਸੀਂ ਆਏ ਸਾਡੇ ਕੋਲ।
ਤੇ ਆਹ ਘੋੜਾ ਕਹਿੰਦਾ ਆਪਾਂ ਕਿਸਾਨਾਂ ਵਾਸਤੇ ਹੀ ਰੱਖਿਆ ਗਾ, ਵੀ ਕਿਸਾਨ ਭਰਾ ਇਹਦੇ ਨਾਲ ਕਹਿੰਦਾ ਕਰ ਸਕਦੇ ਆ ਸੰਪਰਕ, ਜੇ ਕੋਈ ਭਰਾ ਘੱਟ ਤੋਂ ਘੱਟ ਕਹਿਣ ਤੋਂ ਭਾਵ ਵੀ ਆਪਣੇ ਮਾਨ ਤਾਨ ਕਰਨਾ ਚਾਹੁੰਦਾ ਵੀ ਚੰਗੀ ਘੋੜੀ ਹੋਵੇ ਤਾਂ ਬਾਈ ਤੋਂ ਮਿਲਾ ਕੇ ਲਿਜਾ ਸਕਦੇ ਆ, ਪਰ ਘੋੜੀ ਵਧੀਆ ਹੋਵੇ। ਧੰਨਵਾਦ ਜੀ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।